ਪਿਛਲੀ ਵਾਰ ਵੀ ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ, ਸਾਨੂੰ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਲੋਕਾਂ ਦੇ ਮਨਾਂ 'ਚ ਇੱਕ ਡਰ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ ਮਨ ਦੇ ਵਿੱਚ।
ਹਾਂਜੀ, ਬਹੁਤ ਜ਼ਿਆਦਾ। ਅੱਜ ਤਾਂ ਅਸੀਂ ਸਮਾਨ ਵੀ ਚੱਕਣ ਲੱਗੇ, ਕੋਈ ਪਤਾ ਵੀ ਨਹੀਂ ਹੈਗਾ ਕਿੱਥੇ ਰੱਖਣਾ ਹੈ। ਹੁਣ ਦੱਸੋ, ਸਰਕਾਰ ਨੂੰ ਪੁੱਛੋ ਵੀ ਕਿੱਥੇ ਰੱਖੀਏ ਅਸੀਂ ਸਮਾਨ। ਫਾਰਮ ਭਰਾ ਲੈਂਦੇ ਆ, ਫੋਟੋਆਂ ਲੈ ਲੈਂਦੇ ਆ, ਕੁਛ ਵੀ ਨਹੀਂ ਦਿੰਦੇ ਹੈ। ਕੋਈ ਮੁਆਵਜ਼ਾ ਨਹੀਂ ਮਿਲਿਆ ਹੈਗਾ। ਨੁਕਸਾਨ ਇੰਨਾ ਜ਼ਿਆਦਾ ਹੋਇਆ ਕਿ ਮੇਰਾ ਤਾਂ ਚਲੋ ਨਵਾਂ ਸਮਾਨ ਸੀਗਾ ਮੇਰੇ ਦਹੇਜ।
ਪਹਾੜਾਂ ਦੇ ਵਿੱਚ ਪੈ ਰਹੀ ਭਾਰੀ ਬਾਰਿਸ਼ ਤੋਂ ਜਿੱਥੇ ਸੂਬੇ ਦੇ ਸਾਰੇ ਡੈਮ ਤੇ ਨਦੀਆਂ ਪੂਰੀ ਉਹ ਜਿਹੜੀ ਕਿ ਫੁੱਲ ਚੱਲ ਰਹੀਆਂ ਨੇ, ਉੱਥੇ ਹੀ ਪਟਿਆਲਾ ਦੇ ਲੋਕਾਂ ਨੂੰ ਵੀ ਟੈਨਸ਼ਨ ਹੋਣ ਲੱਗ ਜਾਂਦੀ ਹੈ ਜਦੋਂ ਪਟਿਆਲਾ ਦੀ ਬੜੀ ਨਦੀ ਦੇ ਵਿੱਚ ਵੀ ਪਾਣੀ ਆਉਂਦਾ ਹੈ। ਅਸੀਂ ਇਸ ਟਾਈਮ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਮੇਰੇ ਪਿੱਛੇ ਕਿ ਬੜੀ ਨਦੀ ਹੈ ਔਰ ਆਲੇ ਦੁਆਲੇ ਪਿੰਡ ਹੈਗਾ Raimajra, ਜਿੱਥੇ ਦੇ ਲੋਕਾਂ ਨੇ ਪਿਛਲੀ ਵਾਰ ਵੀ ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਔਰ ਕਹਿੰਦੇ ਕਿ ਸਾਨੂੰ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਪਰ ਹੁਣ ਵੀ ਲੋਕਾਂ ਦੇ ਮਨਾਂ 'ਚ ਇੱਕ ਡਰ ਦਾ ਮਾਹੌਲ ਹੈ। ਤਸਵੀਰ ਵੀ ਦੇਖ ਰਹੇ ਹੋ ਕਿ ਲੋਕਾਂ ਦਾ ਜਿਹੜਾ ਪਿਛਲੀ ਵਾਰ ਦਾ ਨੁਕਸਾਨ ਜਿੰਨਾ ਕੁ ਹੋਇਆ ਪਿਆ, ਗਰੀਬ ਵਿਅਕਤੀ ਆ ਉਰੇ ਜਿਹੜਾ ਇਹ ਲੋਕ ਰਹਿੰਦੇ ਹੈਗੇ ਆ ਔਰ ਇਹਨਾਂ ਨੇ ਹਜੇ ਵੀ ਥੋੜਾ ਥੋੜਾ ਸਮਾਨ ਆਪਣਾ ਉੱਪਰ ਰੱਖਿਆ ਪਿਆ, ਕਿਉਂਕਿ ਕਹਿੰਦੇ ਬਿਲਕੁਲ ਨਦੀ ਦੇ ਕਿਨਾਰੇ ਤੇ ਲੋਕ ਰਹਿ ਰਹੇ ਨੇ ਔਰ ਕਿਸੇ ਵੀ ਟਾਈਮ ਕਹਿੰਦੇ ਕਿ ਪਾਣੀ ਆ ਸਕਦਾ ਹੈ, ਕਿਉਂਕਿ ਜਦੋਂ ਕਿਸੇ ਦਾ ਨੁਕਸਾਨ ਹੋਇਆ ਹੋਵੇ ਤਾਂ ਹਰ ਇੱਕ ਨੂੰ ਡਰ ਲੱਗਦਾ, ਹਰ ਇੱਕ ਨੂੰ ਨੁਕਸਾਨ ਦਾ ਡਰ ਲੱਗਦਾ ਹੈ ਔਰ ਜਿਹਦੇ ਨਾਲ ਕਹਿੰਦੇ ਬੀਤਦੀ ਹੈ ਤਾਂ ਉਸੇ ਨੂੰ ਹੀ ਪਤਾ ਹੁੰਦਾ। ਸਾਡੇ ਨਾਲ ਇਹ ਇਲਾਕੇ ਦੇ ਲੋਕ ਹੈਗੇ ਆ। ਪਿਛਲੀ ਵਾਰ ਵੀ ਤੁਹਾਡਾ ਨੁਕਸਾਨ ਹੋਇਆ ਸੀ ਤੇ ਇਸ ਵਾਰ ਮਤਲਬ ਜਿਵੇਂ ਕਿ ਹੁਣ ਪਾਣੀ ਹਜੇ ਹੌਲੀ ਹੌਲੀ ਆ ਰਿਹਾ ਹੈ, ਡਰ ਦਾ ਮਾਹੌਲ ਹੈ ਮਨ ਦੇ ਵਿੱਚ?
ਕਾਫੀ ਹੋਇਆ ਸੀਗਾ। ਹਾਂਜੀ, ਬਹੁਤ ਜ਼ਿਆਦਾ। ਅੱਜ ਤਾਂ ਅਸੀਂ ਸਮਾਨ ਵੀ ਚੱਕਣ ਲੱਗੇ ਹਾਂ, ਮਤਲਬ ਕੋਈ ਪਤਾ ਵੀ ਨਹੀਂ ਹੈਗਾ ਕਿੱਥੇ ਰੱਖਣਾ ਹੈ। ਹੁਣ ਦੱਸੋ, ਸਰਕਾਰ ਨੂੰ ਪੁੱਛੋ ਵੀ ਕਿੱਥੇ ਰੱਖੀਏ ਅਸੀਂ ਸਮਾਨ। ਪਹਿਲਾਂ ਵੀ ਕੁਛ ਨਹੀਂ ਦਿੱਤਾ ਹੈਗਾ ਉਹਨਾਂ ਨੇ। ਫਾਰਮ ਭਰਾ ਲੈਂਦੇ ਆ, ਫੋਟੋਆਂ ਲੈ ਲੈਂਦੇ ਆ, ਕੁਛ ਵੀ ਨਹੀਂ ਦਿੰਦੇ ਹੈਗੇ। ਇੱਥੇ ਕੋਈ ਮੁਆਵਜ਼ਾ ਨਹੀਂ ਮਿਲਿਆ ਹੈਗਾ।
ਕੋਈ ਨੁਕਸਾਨ, ਕੋਈ ਮੁਆਵਜ਼ਾ ਨਹੀਂ ਮਿਲਿਆ ਤੁਹਾਨੂੰ?
ਨੁਕਸਾਨ ਇੰਨਾ ਜ਼ਿਆਦਾ ਹੋਇਆ ਕਿ ਮੇਰਾ ਤਾਂ ਚਲੋ ਨਵਾਂ ਸਮਾਨ ਸੀਗਾ ਮੇਰੇ ਦਹੇਜ ਦਾ, ਉਹ ਵੀ ਸਾਰਾ ਸਮਾਨ ਹੋ ਗਿਆ। ਹੁਣ ਤਾਂ ਫਿਰ ਵੀ ਕੁਛ ਨਹੀਂ ਹੈ। ਉਦੋਂ ਵੀ ਸਾਨੂੰ ਕਿਸੇ ਸੰਸਥਾ ਤੋਂ ਮੰਜੇ ਦਿੱਤੇ ਗਏ ਸੀਗੇ ਸਰਕਾਰ ਨੇ। ਦੇਖੋ, ਜਿਹਨੇ ਸੰਸਥਾ ਹੈਲਪ ਕਰ ਰਹੀ ਸੀ ਉਹਨਾਂ ਤੇ ਪਰਚੇ ਕਰੇ ਸੀ। ਖਾਲਸਾ ਵਾਲਿਆਂ ਨੇ ਸਾਡੀ ਬਹੁਤ ਮਦਦ ਕਰੀ ਸੀ ਖਾਣੇ 'ਚ, ਬਾਕੀ ਸਾਨੂੰ ਕੁਛ ਨਹੀਂ ਮਿਲਿਆ ਹੈਗਾ, ਕੋਈ ਮੁਆਵਜ਼ਾ ਨਹੀਂ ਮਿਲਿਆ ਸਰਕਾਰ।
ਪਹਿਲਾਂ ਕਿੰਨੇ ਦਿਨ ਤੁਸੀਂ ਲੋਕ ਘਰੋਂ ਬਾਹਰ ਰਹੇ ਜਦੋਂ ਪਹਿਲਾਂ ਪਾਣੀ ਆਇਆ?
ਅਸੀਂ ਮਹੀਨਾ ਰਹੇ ਹਾਂ ਜੀ ਬਾਹਰ, ਤੇ 2 ਮਹੀਨੇ ਅਸੀਂ ਵੈਸੇ ਹੀ ਐਵੇਂ ਹੀ ਖੱਜਲ ਖੁਆਰੀ 'ਚ ਹੀ ਨਿਕਲ ਗਏ ਆ। ਮਤਲਬ ਕੰਮਕਾਰ ਸਾਰੇ ਦਿਹਾੜੀਆਂ ਵਾਲੇ ਬੰਦੇ ਆ, ਕੋਈ ਉਰੇ ਡਿਊਟੀਆਂ ਵਾਲਾ ਨਹੀਂ ਹੈਗਾ।
ਟਕਾਈ।
ਤੁਸੀਂ ਆਂਟੀ ਦੇਖਦੇ ਹੋਗੇ ਪਾਣੀ ਹੁਣ ਜਿਵੇਂ ਕਿ ਆ ਰਿਹਾ, ਡਰ ਦਾ ਮਾਹੌਲ ਤਾਂ ਪੈਂਦਾ ਹੋਏਗਾ ਨਾ, ਜਿਵੇਂ ਪਹਿਲਾਂ ਨੁਕਸਾਨ।
ਡਰ ਤਾਂ ਹੈਗਾ ਹੀ ਆ, ਡਰ ਤਾਂ ਹੈਗਾ ਹੀ ਆ ਪਾਣੀ ਦਾ।
ਪਿਛਲੀ ਵਾਰ ਕੋਈ ਮੁਆਵਜ਼ਾ ਮਿਲਿਆ ਤੁਹਾਨੂੰ?
ਨੂੰ ਕੁਛ ਨਹੀਂ ਮਿਲਿਆ, ਕੱਖ ਨਹੀਂ ਦਿਆ ਉਰੇ।
ਕਿੰਨਾ ਕੁ ਨੁਕਸਾਨ ਹੋ ਗਿਆ ਸੀ ਤੁਹਾਡਾ?
ਨੁਕਸਾਨ ਸਾਰਾ ਕੁਛ ਵੀ ਨਹੀਂ ਰਿਹਾ, ਜਾ ਕੇ ਦੇਖ ਲਿਓ ਵੀ ਮੈਂ ਤਾਂ ਅੱਜ ਤੱਕ ਵੀ ਨਹੀਂ ਆਉ ਕਰਿਆ, ਮੰਜੇ ਰਹਿ ਗਏ।
ਕੰਮ ਕਾਰ ਕਰਦੇ ਤੁਹਾਡੇ ਘਰ ਦੇ ਦਿਹਾੜੀ ਰੱਪਾ ਕਰ?
ਘਰ ਘੁਰਗਾ ਤਾਂ ਹੈ ਨਹੀਂ।
ਮੁੰਡਾ ਦਿਹਾੜੀ ਕਰਾ।
ਤਾਂ ਬਿਲਕੁਲ ਲੋਕਾਂ ਦੇ ਮਨਾਂ 'ਚ ਇੱਕ ਡਰ ਪੈ ਜਾਂਦਾ। ਔਰ ਮੈਂ ਤੁਹਾਨੂੰ ਇੱਕ ਤਸਵੀਰ ਦਿਖਾਉਂਦਾ ਕਿ ਜਦੋਂ ਪਿਛਲੀ ਵਾਰ ਪਾਣੀ ਆਇਆ ਤਾਂ ਪਾਣੀ ਦਾ ਜਿਹੜਾ ਨਿਸ਼ਾਨ ਲੈਵਲ ਸੀ ਉਹ ਉਰੇ ਤੱਕ ਸੀ। ਇਹ ਤਸਵੀਰ ਹੈ ਪਿਛਲੀ ਵਾਰ, ਕਿਉਂਕਿ ਨਦੀ ਦੇ ਬਿਲਕੁਲ ਕੰਢੇ ਦੇ ਲੋਕ ਰਹਿੰਦੇ ਨੇ ਔਰ ਡਰਾਂ ਦੇ ਵਿੱਚ ਜਿਹੜਾ ਕਿ ਡਰ ਤਾਂ ਬਿਲਕੁਲ ਹੈ, ਕਿਉਂਕਿ ਕਹਿੰਦੇ ਪਿਛਲੀ ਵਾਰ ਇੰਨਾ ਨੁਕਸਾਨ ਹੋਇਆ, ਕੋਈ ਨਹੀਂ ਉਰੇ ਮੁਆਵਜ਼ਾ ਦੇਣ ਆਇਆ, ਫਾਰਮ ਭਰਵਾ ਲਏ, ਮੁੜ ਕੇ ਕਹਿੰਦੇ ਤੁਹਾਡਾ ਕੁਛ ਨਹੀਂ ਹੋਇਆ। ਗਰੀਬ ਵਿਅਕਤੀ ਹੈ, ਦਿਹਾੜੀ ਦਾ ਕੰਮ ਕਰਦੇ ਨੇ। ਔਰ ਇੱਧਰ ਕੋਠੇ ਤੋਂ ਤੁਹਾਨੂੰ ਕੈਮਰਾਮੈਨ ਦਿਖਾਏਗਾ ਕਿ ਇਹਨਾਂ ਨੇ ਆਪਣਾ ਸਮਾਨ ਵੀ ਜਿਹੜਾ ਕਿ ਉੱਪਰ ਰੱਖਿਆ ਥੋੜ੍ਹਾ ਬਹੁਤਾ, ਕਿਉਂਕਿ ਜਦੋਂ ਕਹਿੰਦੇ ਪਿਛਲੀ ਵਾਰ ਪਾਣੀ ਆਇਆ ਤਾਂ ਕੁਛ ਵੀ ਨਹੀਂ ਪਤਾ ਚੱਲਿਆ ਕਿ ਕਰੀਏ ਕਿਆ ਕਰੀਏ। ਇੱਕੋ ਦਮ ਪਾਣੀ ਦਾ ਜਿਹੜਾ ਵਹਾਅ ਸੀ ਉਹ ਸਾਰਾ ਹੀ ਇਸ ਪਿੰਡ ਨੂੰ ਆਪਣੀ ਲਪੇਟ 'ਚ ਲੈ ਲਿਆ। ਇਵੇਂ ਹੀ ਭਾਵੇਂ ਗੋਪਾਲ ਕਲੋਨੀ ਹੋ ਗਈ, ਅਰਬਨ ਸਟੇਟ ਦਾ ਇਲਾਕਾ ਹੋ ਗਿਆ ਜਾਂ ਗੋਬਿੰਦ ਬਾਗ ਹੋ ਗਿਆ, ਜਿਹੜੀਆਂ ਵੀ ਕਲੋਨੀਆਂ ਹੈਗੀਆਂ ਜਿਨ੍ਹਾਂ ਨੇ ਪਿਛਲੀ ਵਾਰ ਹੜ੍ਹਾਂ ਦੀ ਮਾਰ ਝੱਲੀ, ਉਹਨਾਂ ਨੂੰ ਡਰ ਦਾ ਮਾਹੌਲ ਬਿਲਕੁਲ ਹੈ। ਅੱਜ ਬੇਸ਼ੱਕ ਸੁਖਨਾ ਝੀਲ ਦੇ ਦੋ ਗੇਟ ਖੋਲ੍ਹੇ ਗਏ ਹੈਗੇ ਨੇ, ਜਿਹੜੀ ਸਰਕਾਰੀ ਤੌਰ ਤੇ ਪਤਾ ਚੱਲ ਰਿਹਾ ਕਿ ਨਦੀ ਦੇ ਵਿੱਚ 1.8 ਜਿਹੜਾ ਕਿ ਕਿਊਸਿਕ ਪਾਣੀ ਹੈਗਾ, ਪਰ ਜਿਹੜੇ ਲੋਕ ਹੈ ਨਦੀ ਦੇ ਕੰਢੇ ਤੇ ਰਹਿੰਦੇ ਆ, ਇਹਨਾਂ ਦੇ ਲਈ ਇੱਕ ਡਰ ਦਾ ਮਾਹੌਲ ਪੈ ਜਾਂਦਾ ਹੈ। ਨੁਕਸਾਨ ਗਰੀਬ ਵਿਅਕਤੀ ਹੈ ਔਰ ਕਹਿੰਦੇ ਸਾਲ ਜਿਹੜੇ ਕਿ ਸਾਡਾ ਪਹਿਲਾ ਨੁਕਸਾਨ ਹੋਇਆ, ਹਜੇ ਤੱਕ ਤਾਂ ਉਹ ਸਾਡੇ ਜਿਹੜੇ ਕਿ ਜ਼ਖਮ ਸੀ ਹਜੇ ਤੱਕ ਤਾਂ ਉਹ ਨਹੀਂ ਸੁੱਕੇ, ਤੇ ਪਰਮਾਤਮਾ ਵੱਲੋਂ ਹੁਣ ਫਿਰ ਜਿਹੜੀ ਕਿ ਪਾਣੀ, ਕਿਉਂਕਿ ਪਹਾੜਾਂ ਦੇ ਵਿੱਚ ਪਿੱਛੇ ਬਾਰਿਸ਼ ਬਹੁਤ ਪੈ ਰਹੀ ਹੈ। ਬੇਸ਼ੱਕ Punjab ਦੇ ਮਾਝਾ ਔਰ ਦੁਆਬਾ ਦੇ ਵਿੱਚ ਕਈ ਪਿੰਡ ਹੜ੍ਹਾਂ ਦੀ ਮਾਰ ਝੱਲ ਹੈਗੇ ਆ, ਭਾਵੇਂ ਕਿ ਸਤਲੁਜ ਦਰਿਆ ਹੋਵੇ, ਬਿਆਸ ਦਰਿਆ ਹੋਵੇ ਜਾਂ ਹੋਰ ਜਿਹੜੀਆਂ ਨਦੀਆਂ ਹੈਗੀਆਂ ਪੂਰੀਆਂ ਫੁੱਲ ਚੱਲ ਰਹੀਆਂ ਨੇ। ਉਸ ਤੋਂ ਇਲਾਵਾ ਗੱਲ ਕਰੀਏ ਪਟਿਆਲਾ ਜ਼ਿਲ੍ਹੇ ਦੀ ਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਘੱਗਰ ਹੋ ਗਿਆ, ਮਾਰਕੰਡਾ ਹੋ ਗਿਆ ਜਾਂ ਜਿਹੜੀ ਟਾਂਗਰੀ ਹੋ ਗਈ, ਉਹਨਾਂ ਦੇ ਵਿੱਚ ਵੀ ਪਾਣੀ ਦਾ ਵਹਾਅ ਜਿਹੜਾ ਕਿ ਚੱਲ ਰਿਹਾ। ਔਰ ਖਾਸ ਕਰ ਪਟਿਆਲਾ ਦੇ ਲੋਕ, ਜਿਹੜੇ ਸ਼ਹਿਰ ਦੇ ਲੋਕ ਹੈਗੇ ਆ, ਨਦੀ ਦੇ ਜਿਹੜੇ ਕਿਨਾਰੇ ਦੇ ਵਸਦੇ ਲੋਕ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਦਾ ਮਾਹੌਲ ਪੈ ਜਾਂਦਾ ਜਦੋਂ ਖਬਰਾਂ ਦੇ ਵਿੱਚ ਸੁਣਦੇ ਨੇ ਕਿ ਪਾਣੀ ਆ ਰਿਹਾ। ਬੇਸ਼ੱਕ ਪ੍ਰਸ਼ਾਸਨ ਕਹਿ ਰਿਹਾ ਕਿ ਡਰਨ ਦੀ ਲੋੜ ਨਹੀਂ ਹੈਗੀ, ਪ੍ਰਸ਼ਾਸਨ ਲੋਕਾਂ ਨੂੰ ਸੁਚੇਤ ਵੀ ਕਰ ਰਿਹਾ, ਸੋਸ਼ਲ ਮੀਡੀਆ ਦੇ ਰਾਹੀਂ ਕਿਹਾ ਕਿ ਖਬਰਾਂ ਤੇ, ਝੂਠੀਆਂ ਖਬਰਾਂ ਤੇ ਨਾ ਵਿਸ਼ਵਾਸ ਕਰੋ, ਪਰ ਜਦੋਂ ਪਾਣੀ ਨਦੀ ਦੇ ਵਿੱਚ ਦਿਖਦਾ ਤਾਂ ਫਿਰ ਜਿਹੜੇ ਆਲੇ ਦੁਆਲੇ ਦੇ ਲੋਕ ਹੈਗੇ ਆ, ਜੋ ਉਰੇ ਗਰੀਬ ਵਿਅਕਤੀ ਰਹਿੰਦੇ ਆ, ਰੋਜ਼ ਦੀ ਕਮਾਉਂਦੇ ਆ ਤੇ ਰੋਜ਼ ਦੀ ਖਾਂਦੇ ਆ, ਉਹ ਕਹਿੰਦੇ ਸਾਡਾ ਨੁਕਸਾਨ ਹੁੰਦਾ, ਸਾਨੂੰ ਡਰ ਹੁੰਦਾ। ਹੁਣ ਵੀ ਇਹਨਾਂ ਲੋਕਾਂ ਨੇ ਆਪਣੇ ਸਮਾਨ ਜਿਹੜਾ ਕਿ ਇਕੱਠਾ ਕਰ ਰਹੇ ਨੇ ਔਰ ਅਸੀਂ ਵੀ ਪਰਮਾਤਮਾ ਵੱਲੋਂ ਇਹੀ ਦੁਆ ਕਰਦੇ ਕਿ ਨਾ ਹੋਵੇ ਕਿ ਪਾਣੀ ਆਵੇ ਹੀ ਨਾ, ਕਿਉਂਕਿ ਜਿਹੜੇ ਗਰੀਬ ਵਿਅਕਤੀਆਂ ਦਾ ਨੁਕਸਾਨ ਹੁੰਦਾ ਉਹ ਉਹਨਾਂ ਨੂੰ ਹੀ ਪਤਾ ਹੁੰਦਾ ਜਿਨ੍ਹਾਂ ਨਾਲ ਬੀਤਦੀ ਹੈ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।